ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ, ਹੈਲੋ ਅਬੋਹਰ। ਅ, ਸਾਥੀਓ, ਮੈਂ ਕਿੱਥੇ ਕੋਈ ਬਾਹਰ ਕਾਨਫਰੰਸ 'ਚ ਆਇਆ ਹੋਇਆ ਸੀਗਾ ਤੇ ਅੱਜ ਮੈਨੂੰ ਪਤਾ ਲੱਗਿਆ ਵੀ ਆਪਣੇ ਜਿਹੜੇ ਲੋਕਲ ਬਾਡੀਜ਼ ਮੰਤਰੀ ਹੈ ਡਾਕਟਰ ਰਵਜੋਤ ਜੀ, ਉਹ ਅੱਜ ਸਵੇਰੇ ਸਵੇਰੇ ਅ, ਅਬੋਹਰ ਦਾ ਦੌਰਾ ਕਰਕੇ ਗਏ ਸੀ। ਸਵੇਰੇ ਸੱਤ ਵਜੇ ਅ, ਅਬੋਹਰ ਆਏ ਸੀ। ਅ, ਮੈਨੂੰ ਕੋਈ ਵੈਸੇ ਸੂਚਨਾ ਨਹੀਂ ਸੀਗੀ, ਪਰ ਚਲੋ ਮੇਰੇ ਤੋਂ ਤਾਂ ਆਪਣੀ ਜਿਹੜੀ ਲੋਕਲ ਆਮ ਆਦਮੀ ਲੀਡਰਸ਼ਿਪ ਹੈ ਘਬਰਾਉਂਦੀ ਬਹੁਤ ਹੈ, ਪਰ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੋਇਆ ਵੀ ਅ, ਪ੍ਰਸ਼ਾਸਨ ਨੇ ਅ, ਆਪਣੇ ਜਿਹੜੇ ਮੇਅਰ ਸਾਹਿਬ ਹੈ ਵਿਮਲ ਠਠਈ ਜੀ, ਉਹਨਾਂ ਨੂੰ ਵੀ ਉਚਿਤ ਨਹੀਂ ਸਮਝਿਆ ਵੀ ਉਹਨਾਂ ਨੂੰ ਉੱਥੇ ਸੱਦ ਲੈਂਦੇ, ਕਿਉਂਕਿ ਦੌਰਾ ਤਾਂ ਸ਼ਹਿਰ ਦਾ ਕਰਨ ਆਏ ਸੀ ਵੀ ਕੀ ਮੁਸ਼ਕਿਲਾਂ ਹੈ ਕਾਰਪੋਰੇਸ਼ਨ ਦੇ ਵਿੱਚ, ਕੀ ਮੁਸ਼ਕਿਲ ਆ ਰਹੀ ਹੈ ਸ਼ਹਿਰ ਦੇ ਜਿਹੜੇ ਤਿੰਨ ਸਾਲਾਂ ਤੋਂ ਅ, ਹਾਲਾਤ ਹੈ, ਕੰਮ ਬੰਦ ਪਏ ਹੈ, ਵਿਕਾਸ ਕਾਰਜ ਬੰਦ ਪਏ ਹੈ। ਮੇਅਰ ਸਾਹਿਬ ਨੂੰ ਬੁਲਾ ਲੈਂਦੇ, ਅ, ਉਹਨਾਂ ਨੂੰ ਅ, ਮਤਲਬ ਉਚਿਤ ਬਣਦਾ ਵੀ ਹੈ, ਪ੍ਰੋਟੋਕਾਲ ਵੀ ਬਣਦਾ ਵੀ ਚੁਣੇ ਹੋਏ ਅ, ਮੇਅਰ ਹੈਗੇ ਹੈ, ਪਰ ਚਲੋ ਉਹਨਾਂ ਦੀ ਆਮ ਆਦਮੀ ਪਾਰਟੀ ਦੀ ਸੋਚ ਹੈ ਤੇ ਉਹਨਾਂ ਨੇ ਦੌਰਾ ਕੀਤਾ ਇੰਦਰਾ ਨਗਰੀ, ਆਪਣੇ ਕਮਿਊਨਿਟੀ ਹਾਲ ਗਰਾਊਂਡ ਜਿਹੜਾ ਆਪਾਂ ਦੋ ਮਹੀਨੇ ਪਹਿਲੇ ਆਪਾਂ ਦਿਖਾਇਆ ਸੀ ਸਾਰਿਆਂ ਨੂੰ, ਆਪਾਂ ਚਿੱਠੀਆਂ ਵੀ ਲਿਖੀ ਸੀ, ਆਪਣੇ ਆਭਾ ਪਾਰਕ, ਅ, ਆਪਣੇ ਜਿਹੜਾ ਸਾਰਾ ਨਵਾਂ ਕੰਪਲੈਕਸ ਜਿਹੜਾ ਬਣ ਰਿਹਾ ਹੈ, ਅਜੀਮਗੜ੍ਹ ਗਏ ਸੀ ਉੱਥੇ ਗਰਾਊਂਡ 'ਚ, ਉੱਥੇ ਆਪਣੇ ਅਜੀਮਗੜ੍ਹ ਦੇ ਵਿੱਚ, ਮੈਂ ਕਹਿਣ ਦਾ ਭਾਵ ਹੈ ਆ ਕੇ ਉਹਨਾਂ ਨੇ ਦੌ- ਦੌਰਾ ਕੀਤਾ ਐਂਡ ਕੀ ਕਹਿ ਕੇ ਗਏ ਦੌਰਾ ਕਰਕੇ? ਉਹਨਾਂ ਕਿਹਾ ਜੀ ਚਲੋ ਪ੍ਰਪੋਜ਼ਲ ਬਣਾਓ, ਇੱਕ ਵਾਰੀ ਫੇਰ ਪ੍ਰਪੋਜ਼ਲ ਬਣਾਓ। ਤੇ I think ਮੰਤਰੀ ਸਾਹਿਬ ਨੂੰ ਉਹਨਾਂ ਨੇ ਦੱਸਿਆ ਹੀ ਨਹੀਂ ਹੋਣਾ ਹੈ ਵੀ ਤਿੰਨ ਸਾਲਾਂ ਤੋਂ ਪ੍ਰਪੋਜ਼ਲ ਤਾਂ ਬਣਾ ਬਣਾ ਅਸੀਂ ਪਤਾ ਨਹੀਂ ਬਥੇਰੇ ਅ, ਬੋਰੀਆਂ ਭਰ ਭਰ ਪ੍ਰਪੋਜ਼ਲ ਅਬੋਹਰ ਤੇ ਜਿਹੜੇ ਹੈ ਕਾਰਪੋਰੇਸ਼ਨ ਵੱਲੋਂ ਗਏ ਹੋਏ। ਚਲੋ ਗ੍ਰਾਂਟ ਗਰੂੰਟ ਮੈਨੂੰ ਤਾਂ ਹੁਣ ਫਰੈਂਕਲੀ ਤਿੰਨ ਸਾਲ ਬਾਅਦ, ਜਿਵੇਂ ਕਹਿੰਦੇ ਨਾ ਦੇਰ ਆਏ ਦਰੁਸਤ ਹੈ, ਚਲੋ ਆਏ ਤਾਂ ਸਹੀ ਮੰਤਰੀ ਸਾਹਿਬ। ਅ, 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 ਵੈਸੇ ਪਹਿਲੀ ਵਾਰ ਨਹੀਂ ਆਏ, ਇਸ ਤੋਂ ਪਹਿਲੇ ਸੀਐਮ ਸਾਹਿਬ ਵੀ ਪਤਾ ਨਹੀਂ ਬਥੇਰੀ ਵਾਰ ਆ ਗਏ, ਪਰ ਚਲੋ ਆਏ, ਉਹਨਾਂ ਨੇ ਦੌਰਾ ਕੀਤਾ, ਥੋੜਾ ਕਸ਼ਟ ਅ, ਲੈ ਕੇ ਉਮੀਦ ਕਰਦੇ ਹਾਂ ਇੱਕ ਹੋਰ ਪ੍ਰਪੋਜ਼ਲ ਬਣਾ ਦਿੰਦੇ। ਵੈਸੇ ਤਾਂ ਮੰਤਰੀ ਸਾਹਿਬ ਨੂੰ ਮੈਂ ਦੱਸਣਾ ਚਾਹੁੰਦਾ, ਜਿਹੜਾ ਪੰਜ ਕਰੋੜ ਰੁਪਏ ਤੁਸੀਂ ਸਾਰੇ ਐਮਐਲਏਜ਼ ਨੂੰ ਕਿਹਾ ਸੀ ਵੀ ਤੁਹਾਨੂੰ ਇੱਕ ਗ੍ਰਾਂਟ ਦੇਵਾਂਗੇ ਹਲਕੇ ਵਾਸਤੇ, ਉਹ ਵੀ ਸਾਡੀ ਮਹੀਨੇ ਤੋਂ ਹੀ ਅ, ਮੇਰਾ ਪ੍ਰਪੋਜ਼ਲ ਤਾਂ ਬਣ ਕੇ ਸਰ ਤਿਆਰ ਉੱਥੇ ਡੀਸੀ ਸਾਹਿਬ ਕੋਲੇ ਗਿਆ ਹੋਇਆ। ਔਰ ਤਾਂ ਔਰ ਲੋਕਲ ਲੀਡਰਸ਼ਿਪ ਨੇ ਅ, ਇੱਕ ਫੁੱਲ ਟਾਈਮ ਕਮਿਸ਼ਨਰ ਦੀ ਮੰਗ ਕਰ ਲੈਂਦੇ, ਅ, ਉਹਦੇ ਵਿੱਚ ਤਾਂ ਚਲੋ ਕੋਈ ਜਿਹੜਾ ਖਜ਼ਾਨਾ ਮਾਨ ਸਾਹਿਬ ਕਹਿੰਦੇ ਅ, ਭਰਿਆ ਹੋਇਆ ਹੈ, ਉਹਦੇ ਵਿੱਚ ਆਪਾਂ ਕੁਝ ਨਹੀਂ ਅ, ਬ- ਕੁਝ ਨਹੀਂ ਲੈਣਾ ਸੀਗਾ। ਕਮਿਸ਼ਨਰ ਤਾਂ ਫੁੱਲ ਟਾਈਮ ਕਮਿਸ਼ਨਰ ਦੀ ਗੱਲ ਕਰ ਲੈਂਦੇ, ਪਰ ਚਲੋ ਅ, ਅ, ਉਮੀਦ ਹੈ ਇੱਕ ਹੋਰ ਪ੍ਰਪੋਜ਼ਲ ਬਣਾ ਦਿਆਂਗੇ ਅ, ਜਿਹੜੇ ਵੀਹ ਪ੍ਰਪੋਜ਼ਲ ਪਹਿਲੇ ਗਏ ਹੈ। ਤੇ ਇੱਕ ਹੋਰ ਮੈਨੂੰ ਗੱਲ ਬੜੀ ਅ, ਲੱਗੀ, ਅਹ, ਜਿਹੜੇ ਕਿ ਆਪਣੇ ਲੋਕਲ ਆਮ ਆਦਮੀ ਦੀ ਲੀਡਰਸ਼ਿਪ ਕਹਿੰਦੀ ਵੀ ਹਾਂ ਸੁਨੀਲ ਜਾਖੜ ਜੀ ਸੱਤ ਸੌ ਕਰੋੜ ਰੁਪਈਆ ਲੈ ਕੇ ਆਏ ਸੀ, ਤੇ ਉਹਦੀ ਵੀ ਕੋਈ ਉਹਨਾਂ ਨੇ ਇਨਵੈਸਟੀਗੇਸ਼ਨ ਦੀ ਮੰਗ ਨਹੀਂ ਕੀਤੀ। ਉਹ ਵੀ ਮੈਂ ਹੈਰਾਨ ਹਾਂ, ਕਿਉਂਕਿ ਕਈ ਵਾਰ ਮੈਂ ਸੁਣਿਆ ਉਹ ਕਹਿੰਦੇ ਵੀ ਨਹੀਂ ਅਸੀਂ ਇਹਦੀ ਚ- ਤਹਿਕੀਕਾਤ ਕਰਾਵਾਂਗੇ, ਹੁਣ ਤਾਂ ਸਵਾ ਤਿੰਨ ਸਾਲ ਹੋ ਗਏ, ਉਹਦੀ ਤਹਿਕੀਕਾਤ ਦੀ ਵੀ ਕੋਈ ਡਿਮਾਂਡ ਨਹੀਂ ਕੀਤੀ। ਪਰ ਚਲੋ ਅਹ ਆਮ ਆਦਮੀ ਪਾਰਟੀ ਕੋਲੇ ਹੁਣ ਕੋਈ।